ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਫਿਰ ਇੱਕ ਨਵਾਂ ਖਬਰ ਲੈ ਕੇ ਆਏ ਹਾਂ। ਨਵੀਂ ਖਬਰ ਇਹ ਸੀ ਬਾਈ ਜੀ, ਤੁਹਾਨੂੰ ਦੱਸਿਆ ਸੀ ਕਿ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। Canada ਨੇ ਬੱਤੀ ਹਜ਼ਾਰ ਕਹਿ ਲਓ, ਬੱਤੀ ਹਜ਼ਾਰ ਲੋਕਾਂ ਦਾ ਇੱਕ ਲਿਸਟ ਕੱਢ ਦਿੱਤੀ ਕਿ ਭਾਈ ਇਹਨਾਂ ਨੂੰ ਦੇਸ਼ ਦੇ ਵਿੱਚੋਂ ਜਿੱਥੇ ਵੀ ਮਿਲਦਾ ਫੜ ਕੇ ਜਾਂ ਭਾਲ ਕੇ ਜਾਂ ਕੋਈ ਲੁਕਿਆ ਹੋਇਆ ਉਹਨੂੰ ਜਿੱਥੋਂ ਮਰਜ਼ੀ ਭਾਲੋ, ਬੱਤੀ ਹਜ਼ਾਰ ਬੰਦੇ ਨੂੰ ਜਹਾਜ਼ ਚੜ੍ਹਾ ਦਿਓ। ਕੱਲਾ ਬੱਤੀ ਹਜ਼ਾਰ ਬੰਦਾ ਸਿਰਫ ਇੰਡੀਆ ਦਾ ਬਾਈ ਜੀ, ਤੇ ਉਹਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ Punjab ਦੇ ਨੇਗੇ। ਉਹਨਾਂ ਦੀ ਪਿੱਛੇ ਇੱਕ ਥੋੜ੍ਹੀ ਜਿਹੀ ਰਿਪੋਰਟ ਆਈ ਆ ਕਿ ਟੋਟਲ ਚਾਰ ਲੱਖ ਅਠਾਈ ਹਜ਼ਾਰ ਤੋਂ ਉੱਤੋਂ ਬੰਦਾ ਉਹਨਾਂ ਨੇ ਭੇਜਣਾ ਗਾ ਵਾਪਸ, ਤੇ ਜਿਹਦੇ ਵਿੱਚ ਕਈ ਕੈਟੇਗਰਾਂ ਦੇ ਵੀਜ਼ੇ ਆਉਂਦੇ ਨੇ, ਕੈਟੀ ਕੈਟੇਗਰੀ ਦੇ ਵੀਜ਼ੇ ਆਉਂਦੇ ਨੇ। ਜਿੱਦਾਂ ਕਹਿ ਲਓ ਸਟੂਡੈਂਟ ਆਇਆ ਸੀਗਾ, ਉਹਦਾ ਅੱਗੇ ਵੀਜ਼ਾ ਨਹੀਂ ਵਧਿਆ, ਉਹਦੇ ਕਾਗਜ਼ ਖਤਮ ਹੋ ਗਏ, ਉਹ ਇੱਦਾਂ ਰਹੀ ਜਾਂਦਾ। ਤੇ ਦੂਜਾ ਸਟੂਡੈਂਟ ਆਇਆ ਸੀ, ਉਹਨੇ ਪੜ੍ਹਾਈ ਪੂਰੀ ਕਰਤੀ, ਵਰਕ ਪਰਮਿਟ ਨਹੀਂ ਆਇਆ, ਉਹਦੀ ਕੋਈ ਕਾਰਨ ਸੀਗਾ, ਉਹ ਇੱਦਾਂ ਰਹੀ ਜਾਂਦਾ। ਤੀਜਾ ਨੰਬਰ ਤਿੰਨ ਦੋ ਢਾਈ ਤਿੰਨ ਸਾਲ ਪਹਿਲਾਂ ਆਇਆ ਸੀ, ਚਾਰ ਸਾਲ, ਉਹਨੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਮਿਲਿਆ, ਉਹ ਵੀ ਪੂਰਾ ਹੋ ਗਿਆ। ਉਦੋਂ ਬਾਅਦ ਉਹਦਾ ਅੱਗੇ ਕੁਛ ਹੋਇਆ ਨਹੀਂ, ਪੀ ਆਰ ਫਾਈਲ ਕੈਂਸਲ ਹੋ ਗਈ, ਵਰਕ ਵਰਕ ਪਰਮਿਟ ਵਧਿਆ ਨਹੀਂ, ਉਹ ਵਾਪਸ ਨਹੀਂ ਗਿਆ, ਉਹ ਵੀ ਇੱਥੇ ਲੁਕ ਛੁਪ ਕੇ ਰਹਿਣ ਲੱਗ ਗਿਆ। ਉਸ ਤੋਂ ਬਾਅਦ ਕੈਟਾਗਰੀ ਆਉਂਦੀ ਆ ਬਾਈ ਵਿਜ਼ਟਰ ਵੀਜ਼ੇ ਵਾਲਿਆਂ ਦੀ, ਜਿਹੜੇ ਟੂਰਿਸਟ ਤੇ ਆਏ ਸੀ, ਮਾਂ ਪਿਓ ਕਹਿ ਲਓ ਜਾਂ ਨਵੀਂ ਪੀੜ੍ਹੀ ਦੇ ਮੁੰਡੇ ਕਹਿ ਲਓ, ਘਰ ਵਾਲੀ ਘਰ ਵਾਲਾ ਆ ਗਏ, ਆ ਕੇ ਇੱਥੇ ਕੰਮ ਕਰਨ ਲੱਗ ਗਏ, ਕੋਈ ਪੇਪਰ ਨਹੀਂ ਸੀ, ਇੱਥੇ ਹੀ ਰਹਿ ਗਏ। ਉਹਨਾਂ ਨੂੰ ਐ ਸੀ ਇੱਥੇ ਰਹੀ ਚੱਲੋ, ਕੌਣ ਪੁੱਛਦਾ, ਉਹਨਾਂ ਦਾ ਨੰਬਰ ਆ ਗਿਆ। ਉਦੋਂ ਬਾਅਦ ਕੈਟਾਗਰੀ ਹੈਗੀ ਆ ਬਈ ਰਿਫਿਊਜੀ ਵਾਲਿਆਂ ਦੀ, ਟੂਰਿਸਟ ਤੇ ਆਏ, ਸਟੂਡੈਂਟ ਆਏ ਜਾਂ ਕਿਸੇ ਲੋਟ ਆਏ ਸੀ ਉਰੇ ਵੀਜ਼ਿਆਂ ਤੇ, ਤੇ ਉਹਨਾਂ ਨੇ ਇੱਥੇ ਆ ਕੇ ਰਿਫਿਊਜੀ ਲਾਤੀ, ਰਿਫਿਊਜੀ ਉਹਨਾਂ ਦੀ ਚੱਲੀ ਜਾਂਦੀ ਆ। ਪਰ ਹੁਣ ਉਹਦੇ ਵਿੱਚ ਤਿੰਨ ਲੱਖ ਅਠਾਈ ਹਜ਼ਾਰ ਦੇ ਵਿੱਚ ਉਹ ਸਾਰੇ ਬੰਦੇ ਨੇਗੇ, ਤੇ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਢਣੇ ਨੇ ਉਹ ਬਸ ਕਾਨੂੰਨ ਦੀ ਇੱਕ ਕਹਿ ਲਓ ਹੁਕਮ ਦੀ ਵੇਟ ਕਰ ਰਹੇ ਨੇ। ਜਦੋਂ ਉਹਨਾਂ ਦਾ ਹੁਕਮ ਹੁੰਦਾ ਉਹਨਾਂ ਨੂੰ ਅਗਲੇ ਜਾਂ ਪਹਿਲੇ ਦੂਜੇ ਤੀਜੇ ਪੜਾਅ 'ਚ ਸਾਰਿਆਂ ਨੂੰ ਚੱਕ ਕੇ ਬਾਹਰ ਮਾਰਨਾ ਬਈ, ਜਿੱਥੋਂ ਆਏ ਨੇ ਭਰ ਭਰ ਜਹਾਜ਼ ਬਾਹਰ ਤੋਰ ਦੇਣਾ ਜਿੱਥੋਂ ਆਏ ਨੇ। ਤੇ ਬੜੇ ਇੱਕ ਕਹਿ ਲਓ ਗੌਰਮੈਂਟ ਦਿਨੋਂ ਦਿਨ ਸਟ੍ਰਿਕ ਹੋਈ ਜਾਂਦੀ ਆ। ਹੁਣ ਇਹ ਪਹਿਲਾਂ ਵਾਲੀ ਗੌਰਮੈਂਟ ਨਹੀਂ ਰਹੀ ਬਈ, ਹੁਣ ਇੱਥੇ ਪ੍ਰਧਾਨ ਮੰਤਰੀ ਕਾਰਨੀ ਨੇ, ਉਹਨਾਂ ਨੇ ਉਹ ਕਹਿੰਦਾ ਵੀ ਮੈਂ ਆਪਦੇ ਦੇਸ਼ ਨੂੰ ਸੁਧਾਰਨ ਵਾਸਤੇ ਜਿਹੜਾ ਮੇਰੇ ਦੇਸ਼ ਵਾਸੀਆਂ ਦੇ ਹਿੱਤ ਵਿੱਚ ਫੈਸਲਾ ਲੈਤਾ ਗਿਆ ਉਹ ਮੈਂ ਲਊਂਗਾ, ਤੇ ਲੈ ਵੀ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਫੈਸਲੇ ਇੱਕ ਕਹਿ ਲਓ ਸਟਰੋਂਗ ਕਰ ਦੇਣੇ ਆ, ਇੱਥੋਂ ਦਾ ਕਾਨੂੰਨ ਥੋੜ੍ਹਾ ਹੋਰ ਪਾਵਰਫੁੱਲ ਕਰ ਦੇਣਾ। ਜਿੱਦਾਂ ਕਹਿ ਲਓ ਵੀ ਇੱਥੇ ਦੋ ਨੰਬਰ 'ਚ ਬੰਦਾ ਜਿਹੜਾ ਰਹਿੰਦਾ, ਚਾਹੇ ਉਹ ਬਾਰਡਰ ਕ੍ਰੋਸ ਕਰਕੇ ਆਇਆ, ਉਹਨੂੰ ਉਹ ਜਿੱਥੋਂ ਆਇਆ ਉੱਥੇ ਭੇਜ ਦੇਣਾ ਉਹਨਾਂ ਨੇ। ਹੁਣ ਇਹ ਕਹਿੰਦੇ ਅਸੀਂ ਕੋਈ ਲਿਹਾਜ਼ ਨਹੀਂ ਬਣਨੀ, ਕੋਈ ਦਰਿਆ ਦਿਲ ਨਹੀਂ ਵਰਤਣਾ, ਕਿਉਂਕਿ ਸਾਡਾ ਇਸ ਕਾਰਨ ਜੇ ਅਸੀਂ ਪਹਿਲਾਂ ਵੀਜ਼ੇ ਦੇ ਹੀ ਗਏ ਜਾਂ ਰਿਫਿਊਜੀਆਂ ਨੂੰ ਇੱਥੇ ਜਗ੍ਹਾ ਦੇ ਹੀ ਗਏ ਤਾਂ ਆਪਦੇ ਦੇਸ਼ ਦਾ ਅੱਜ ਬਹੁਤ ਮਹਿੰਗਾਈ ਨਾਲ ਜੂਝ ਰਿਹਾ, ਇੱਥੋਂ ਦੇ ਲੋਕ ਮਹਿੰਗਾਈ ਨਾਲ ਜੂਝ ਰਹੇ ਨੇ। ਲੋਕਾਂ ਲੋਕਲ ਲੋਕਾਂ ਕੋਲੇ ਕੰਮ ਨਹੀਂ ਹੈਗਾ, ਲੋਕਲ ਲੋਕਾਂ ਦਾ ਇੰਨਾ ਬੁਰਾ ਹਾਲ ਆ, ਉਹਨਾਂ ਦੇ ਜਿਹੜੇ ਧੀ ਪੁੱਤ ਨੇ ਕਹਿ ਲਓ ਜਵਾਨ ਜਾਂ ਵੱਡੀ ਉਮਰ ਦੇ, ਉਹਨਾਂ ਦੀਆਂ ਜੋਬਾਂ ਛੁੱਟ ਗਈਆਂ ਨੇ, ਇੱਥੇ ਸਾਰੇ ਕੰਮ ਠੱਪ ਹੋ ਗਏ ਨੇ। ਵੱਧਦੀ ਆਬਾਦੀ ਦੇ ਨਾਲ ਮਹਿੰਗਾਈ ਵੀ ਇਹ ਸੋਚੋ ਥੋੜ੍ਹੇ ਸਾਲਾਂ ਦੇ ਵਿੱਚ ਡਬਲ ਟ੍ਰਿਪਲ ਹੋ ਗਈ, ਜਿਹੜੀ ਚੀਜ਼ ਇੱਕ ਦੀ ਸੀ ਉਹ ਤਿੰਨ ਚਾਰ ਦੀ ਹੋ ਗਈ।
ਪੇ ਤਾਂ ਉੱਥੇ ਹੀ ਖੜੀ ਆ ਤੇ ਮਹਿੰਗਾਈ ਕਹਿ ਲਓ ਜੰਪ ਮਾਰ ਗਈ, ਉਹਦੇ ਨਾਲ ਘਰਾਂ ਤੇ ਬੜਾ ਅਸਰ ਪਿਆ, ਘਰਾਂ ਤੇ, ਬਿੱਲਾਂ ਤੇ, ਹਰ ਚੀਜ਼ ਤੇ ਅਸਰ ਪੈ ਗਿਆ ਲੋਕਾਂ ਦੇ, ਹਰ ਚੀਜ਼ ਮਹਿੰਗੀ ਹੋ ਗਈ। ਤੇ ਉਹਨੂੰ ਸੁਧਾਰਨ ਲਈ ਹੁਣ ਜੋ ਇੱਥੋਂ ਦੀ ਗੌਰਮੈਂਟ ਆ, ਉਹ ਕਹਿੰਦੀ ਅਸੀਂ ਸਾਨੂੰ ਸਖਤ ਫੈਸਲੇ ਲੈਣੇ ਪੈ ਰਹੇ ਨੇ। ਜਿਹੜਾ ਬੱਤੀ ਹਜ਼ਾਰ ਬੰਦਾ ਸੀ, ਉਹਨਾਂ ਦੇ ਹੁਕਮ ਕਰਤੇ ਬਾਈ ਉਹਨਾਂ ਨੂੰ ਫੜ ਕੇ ਨਾ ਅਗਲੇ ਮਹੀਨੇ ਦੇ ਪੜਾਅ ਦੇ ਵਿੱਚ ਚੱਕ ਕੇ ਬਾਹਰ ਠੋਕਣਾ, ਤੇ ਬਾਕੀ ਜਿਹੜਾ ਬਚਦਾ ਬਾਈ ਕਹਿ ਲਓ ਦੋ ਲੱਖ ਅਠਾਨਵੇਂ ਪਚਾਨਵੇਂ ਹਜ਼ਾਰ ਬੰਦਾ, ਉਹਨਾਂ ਦੀ ਵੇਟ ਕਰ ਰਹੇ ਨੇ ਉਹ ਕਾਨੂੰਨ ਦੀ ਪਾਲਣਾ ਦੀ, ਜੈਸ ਨੋ ਦੀ। ਜਦੋਂ ਹੀ ਕਾਨੂੰਨ ਦੇ ਉਧਰੋਂ ਪਾਸ ਹੋ ਕੇ ਆਉਂਦਾ ਇਹਨਾਂ ਕੋਲੇ, ਤਾਂ ਐਂ ਸਮਝ ਲਓ ਵੀ ਜਿਹੜੇ ਬਾਕੀ ਬੰਦੇ ਨੇ ਉਹਨਾਂ ਨੂੰ ਵੀ ਚੱਕ ਕੇ ਆਪੋ ਆਪਦੇ ਘਰ ਪਹੁੰਚਾ ਦੇਣਾ ਬਈ। ਹੁਣ ਤੁਸੀਂ ਇਹ ਦੇਖਿਆ ਕਰੋਗੇ ਕਿ ਸਾਡੇ ਪਿੰਡੋਂ ਕੁੜੀ ਜਾਂ ਮੁੰਡਾ ਆਇਆ ਸੀ, ਉਹ ਵਾਪਸ ਆ ਗਿਆ, ਮੁੜ ਕੇ ਪੱਕੇ ਬੈਨ ਕਰ ਦੇਣੇ। ਇਹ ਨਹੀਂ ਹੈਗਾ ਬਈ ਵਾਪਸ Canada ਫੇਰ ਪੈਰ ਧਰ ਲੈਣਗੇ, ਉਹਨਾਂ ਨੂੰ ਪੱਕੀ ਤਰ੍ਹਾਂ ਬੈਨ ਕਰ ਦੇਣਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਤਾਂ ਟੂਰਿਸਟ ਤੇ ਆ ਕੇ ਰਹਿ ਗਏ, ਬਹੁਤ ਜ਼ਿਆਦਾ ਜਿਨ੍ਹਾਂ ਦੇ ਐਲ ਐਮ ਆਈਆਂ ਆਈਆਂ ਸੀ, ਲੈ ਕੇ ਆਏ ਸੀ ਉੱਥੇ, ਤੁਹਾਨੂੰ ਪਤਾ ਸਾਰੇ ਵੀ ਐਲ ਐਮ ਆਈਆਂ ਪੈਸੇ ਦੇ ਕੇ ਲੈ ਕੇ ਆਉਂਦੇ ਨੇ, ਕੋਈ ਫ੍ਰੀ 'ਚ ਨਹੀਂ ਲੈ ਕੇ ਆਉਂਦਾ। ਉਦੋਂ ਗਾਹਾਂ ਫੇਰ ਪੈਸੇ ਲੈ ਕੇ ਲੈਣੀ ਪੈਂਦੀ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਿਸਟਮ ਪੈਸਿਆਂ ਦਾ ਚੱਲ ਰਿਹਾ, ਐਲ ਐਮ ਆਈਆਂ ਵਿਕ ਰਹੀਆਂ ਨੇ, ਉਹਨਾਂ ਨੇ ਐਲ ਐਮ ਆਈਆਂ ਚੱਕ ਕੇ ਬੰਦ ਕਰਤੀਆਂ ਬਈ। ਹੁਣ ਜਿਹੜੀਆਂ ਨਾਰਮਲ ਐਲ ਐਮ ਆਈਆਂ ਮਿਲ ਕੇ ਵਰਕ ਪਰਮਿਟ ਲੈ ਲੈਂਦੇ ਸੀ, ਹੁਣ ਉਹਨਾਂ ਨੇ ਵਰਕ ਪਰਮਿਟ ਹੀ ਰਿਫਿਊਜ਼ ਕਰ ਰਿਫਿਊਜ਼ਲ ਦੇ ਦਿੰਦੇ ਆ, ਕਹਿ ਦੋ ਵਰਕ ਪਰਮਿਟ ਦਿੰਦੇ ਹੀ ਨਹੀਂ ਹੈਗੇ। ਜਿਹੜਾ ਬੰਦਾ ਆਇਆ ਸੀਗਾ ਐਲ ਐਮ ਆਈ ਲੈ ਕੇ ਵਰਕ ਪਰਮਿਟ ਤੇ ਜਾਂ ਫੈਮਿਲੀ ਲਿਆਇਆ ਸੀ, ਉਹਨੂੰ ਤਾਂ ਐਂ ਸੀ ਕਿ ਬਾਈ ਇੱਕ ਵਾਰੀ ਪਰਮਿਟ ਲੈ ਲਿਆ ਮੈਂ, ਸ਼ਾਇਦ ਪੱਕਾ ਹੋ ਗਿਆ। ਐਦਾਂ ਕੋਈ ਗੱਲ ਨਹੀਂ, ਉਹ ਸਿਰਫ ਇੱਕ ਟੈਂਪਰੇਰੀ ਕੈਟਾਗਰੀ 'ਚ ਆਉਂਦੇ ਨੇ ਕਿ ਭਾਈ ਤੁਸੀਂ ਸਿਰਫ ਥੋੜ੍ਹੇ ਟਾਈਮ ਲਈ ਕੰਮ ਕਰਨ ਆ ਰਹੇ ਹੋ, ਉਸ ਤੋਂ ਬਾਅਦ ਤੁਸੀਂ ਵਾਪਸ ਜਾਣਾ। ਤੇ ਹੁਣ ਇਹਨਾਂ ਨੇ ਵੀਜ਼ੇ ਅੱਗੇ ਵਧਾਉਣੇ ਬੰਦ ਕਰਤੇ, ਚਾਹੇ ਉਹ ਕੋਈ ਵੀ ਵੀਜ਼ਾ ਹੋਵੇ, ਇਹਨਾਂ ਨੇ ਫੁੱਲ ਰੋਕ ਲਾਤੀ। ਉਹ ਕਹਿੰਦੇ ਵੀ ਜਿਹੜਾ ਤਾਂ ਕੋਈ ਬੰਦਾ ਹੈਗਾ ਕੰਮ ਵਾਲਾ ਜਾਂ ਵਧੀਆ ਦਿਖਦਾ ਵੀ ਇਹ 'ਚ ਸਕਿੱਲ ਹੈਗੀ ਆ, ਇੱਥੇ ਲੋੜ ਆ, ਉਹ ਬੰਦੇ ਨੂੰ ਰੱਖੋ। ਜਿਹੜੇ ਫਾਲਤੂ ਬੰਦੇ ਨੇ ਭਾਈ, ਇੱਥੇ ਖੁਦ ਹੀ ਲੇਬਰ ਵਿਹਲੀ ਫਿਰਦੀ ਆ, ਲੇਬਰ ਵਾਲੇ ਬੰਦਿਆਂ ਨੂੰ ਇਹ ਜਾਂ ਬੰਦਿਆਂ ਨੂੰ ਚੱਕ ਕੇ ਬਾਹਰ ਠੋਕੋ ਜਿਨ੍ਹਾਂ ਦੇ ਦੇਸ਼ੋਂ ਆਏ ਨੇ, ਉੱਥੇ ਦੇਸ਼ 'ਚ ਭਾਈ ਵਾਪਸ ਜਾਓ, ਸਾਡੇ ਦੇਸ਼ 'ਚ ਤੁਸੀਂ ਕੰਮ ਕਰਨ ਆਏ ਸੀ, ਤੁਹਾਡਾ ਕੰਮ ਪੂਰਾ ਹੋ ਗਿਆ, ਤੁਸੀਂ ਆਪਦੇ ਦੇਸ਼ ਮੁੜੋ। ਆਉਣ ਵਾਲੇ ਦੇ ਦਿਨਾਂ ਦੇ ਵਿੱਚ ਦੇਖੋਗੇ ਬਈ ਹੋਰ ਵੀ ਕਾਨੂੰਨ ਇੱਥੇ ਸਖਤ ਹੋ ਜਾਣੇ ਆ, ਇੱਥੋਂ ਲੱਖਾਂ ਦੀ ਗਿਣਤੀ 'ਚ ਕੱਢੇ ਜਾਣਗੇ। ਤੇ ਅੱਜ ਦੇ ਟਾਈਮ 'ਚ ਬਈ ਟਰੱਕਾਂ ਵਾਲੇ ਵੀਰਾਂ ਦੀਆਂ ਥੋੜ੍ਹੀਆਂ ਵੀਡੀਓ ਵਾਇਰਲ ਹੋਈਆਂ, ਬੜੇ ਟੇਢੇ ਢੰਗ ਨਾਲ ਕੀਤੀਆਂ ਗਈਆਂ, ਟੇਢੇ ਕਮੈਂਟ ਕੀਤੇ ਗਏ, ਅੱਜ ਉਹਨਾਂ ਦੀ ਬੜੀ ਬੁਰੀ ਹਾਲਤ ਕਰਤੀ ਵੀਡੀਓ ਵਾਇਰਲ ਕਰਕੇ। ਇਹ ਤੁਹਾਡੇ ਅਗਲੀ ਵੀਡੀਓ 'ਚ ਲੈ ਕੇ ਆਉਣੇ ਆ ਵੀ ਅੱਜ ਉਹਨਾਂ ਤੇ ਕੀ ਅਸਰ ਪਿਆ ਰਿਹਾ। ਇਹ ਥੋੜ੍ਹੀਆਂ ਵੀਡੀਓ ਲੋਕਾਂ ਨੇ ਆਪਦੇ ਲੋਕਾਂ ਨੇ ਆਪਦੀ ਪੰਜਾਬੀਆਂ ਨੂੰ ਬਦਨਾਮ ਕਰ ਦਿੱਤਾ ਕਮੈਂਟ ਕਰਕੇ, ਇਹ ਤਾਂ ਜੀ ਐਂ ਕਰਦੇ ਨੇ, ਉਹ ਕਰਦੇ ਨੇ, ਚੱਪਲਾਂ ਪਹਿਨ ਕੇ ਤੁਰਦੇ ਨੇ। ਤੇ ਕਹਿੰਦੇ ਜੀ ਇੱਥੇ ਸਟਾਈਲ ਪਰਖਣ ਲੱਗ ਗਏ ਆਪਦੇ ਲੋਕ ਹੀ। ਬੰਦਾ ਆਜ਼ਾਦੀ ਦੀ ਖਾਤਰ ਇੱਥੇ ਆਇਆ ਸੀ, ਪਰ ਉਹ ਕਹਿੰਦੇ ਜੀ ਇਹ ਤਾਂ ਚੱਪਲਾਂ ਪਾ ਕੇ ਮਾਰਕੀਟ 'ਚ ਫਿਰਦੇ ਨੇ, ਚੱਪਲਾਂ ਪਾ ਕੇ ਉੱਥੇ ਫਿਰਦੇ ਨੇ। ਉਹਨਾਂ ਨੂੰ ਜੱਜ ਕਰਨ ਲੱਗ ਗਏ ਇੱਕ ਤਰ੍ਹਾਂ ਬਈ। ਤੇ ਕਹਿ ਲਓ ਵੀ ਜਿਹੜੀ ਆਜ਼ਾਦੀ ਉਹ ਭਾਲਦੇ ਸੀ ਉਹ ਆਜ਼ਾਦੀ ਨਹੀਂ, ਅੱਜ ਲੋਕ ਇੱਥੇ ਵੀ ਉਹਨਾਂ ਨੂੰ ਪਰਖਣ ਲੱਗ ਗਏ, ਖੁਦ ਆਪਦੇ ਲੋਕ ਹੀ ਉਹਨਾਂ ਨੂੰ ਜੱਜ ਕਰਨ ਲੱਗ ਗਏ। ਤੇ ਅਗਲੀ ਵੀਡੀਓ 'ਚ ਇਹ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਕਿ ਹਾਲਾਤ ਕੀ ਨੇ, ਕਿੱਦਾਂ ਲੋਕ ਇੱਥੇ ਪਰਖਦੇ ਨੇ, ਕਿੱਦਾਂ ਤੁਹਾਨੂੰ ਦੇਖਦੇ ਨੇ, ਕਿ ਕਿਹੜੇ ਢੰਗ ਨਾਲ। ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।